G7 summit ਦੇ ਲਈ ਕੈਨੇਡਾ ਨੇ ਭਾਰਤ ਨੂੰ ਨਹੀਂ ਭੇਜਿਆ ਸੱਦਾ। 15 ਤੋਂ 17 ਜੂਨ ਨੂੰ ਕੈਨੇਡਾ ਹੋਸਟ ਕਰ ਰਿਹਾ ਹੈ ਸਿਖਰ ਸੰਮੇਲਨ। ਪਿਛਲੇ 6 ਸਾਲਾਂ ਤੋਂ ਲਗਾਤਾਰ summit ਦੇ ਵਿੱਚ ਸ਼ਾਮਲ ਹੁੰਦੇ ਆ ਰਹੇ ਸਨ PM Modi. Delhi 'ਚ IRS ਅਫਸਰ ਦੇ ਘਰੋਂ ਵੱਡੀ ਬਰਾਮਦਗੀ, 1 ਕਰੋੜ ਕੈਸ਼, 3.5 ਕਿਲੋ ਸੋਨਾ ਤੇ 2 ਕਿਲੋ ਚਾਂਦੀ ਜ਼ਬਤ। ਐਤਵਾਰ ਨੂੰ 25 ਲੱਖ ਦੇ ਰਿਸ਼ਵਤ ਮਾਮਲੇ ਦੇ ਵਿੱਚ ਹੋਈ ਸੀ ਗ੍ਰਿਫਤਾਰੀ। ਅੱਜ ਮੁੜ ਹੋਵੇਗੀ ਪੰਜਾਬ ਕੈਬਨਿਟ ਦੀ ਬੈਠਕ। ਮੁੱਖ ਮੰਤਰੀ ਮਾਨ ਨੇ ਦੁਪਹਿਰ 12 ਵਜੇ ਸੱਦੀ ਮੀਟਿੰਗ। ਕੱਲ ਕੈਬਨਿਟ ਨੇ ਲੈਂਡ ਪੂਲਿੰਗ ਸਕੀਮ ਨੂੰ ਦਿੱਤੀ ਸੀ ਪ੍ਰਵਾਨਗੀ। ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਅੱਜ ਪੰਜਾਬ ਭਰ ਦੇ ਵਿੱਚ ਕਰੇਗਾ ਪ੍ਰਦਰਸ਼ਨ। ਮੰਗਾਂ ਨੂੰ ਲੈ ਕੇ ਡੀਸੀ ਦਫ਼ਤਰਾਂ ਦੇ ਬਾਹਰ ਦਿੱਤੇ ਜਾਣਗੇ ਧਰਨੇ। ਡੱਲੇਵਾਲ ਦਾ ਇਲਜ਼ਾਮ, ਸਾਨੂੰ ਆਵਾਜ਼ ਚੁੱਕਣ ਤੋਂ ਰੋਕਿਆ ਜਾ ਰਿਹਾ। ਟਕਸਾਲ ਮੁਖੀ ਤੇ ਐਸਜੀਪੀਸੀ ਵਿਚਾਲੇ ਨਹੀਂ ਬਣੀ ਸਹਿਮਤੀ। ਮੀਟਿੰਗ ਤੋਂ ਬਾਅਦ ਬੋਲੇ ਹਰਨਾਮ ਸਿੰਘ ਖਾਲਸਾ, ਗਿਆਨੀ ਗੜਗੱਜ ਕੌਮ ਦੇ ਸਰਬ ਪ੍ਰਵਾਨਿਤ ਜਥੇਦਾਰ ਨਹੀਂ। ਧਾਮੀ ਬੋਲੇ, ਇੱਕ ਦੋ ਦਿਨਾਂ ਦੇ ਵਿੱਚ ਹੱਲ ਨਿਕਲਣ ਦੀ ਉਮੀਦ। ਨਾਭਾ ਜੇਲ੍ਹ ਭੇਜੇ ਗਏ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਵਿੱਚ ਘਿਰੇ ਵਿਧਾਇਕ ਰਮਨ ਅਰੋੜਾ ਜਲੰਧਰ ਕੋਰਟ ਨੇ 14 ਦਿਨ ਦੀ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜਿਆ। ਕਰਪਸ਼ਨ ਮਾਮਲੇ 'ਚ ਵਿਜੀਲੈਂਸ ਨੇ ਕੀਤਾ ਗ੍ਰਿਫਤਾਰ। ਹਰਿਆਣਾ ਦੇ ਕਾਂਗਰਸ ਵਿਧਾਇਕ ਅਸ਼ੋਕ ਅਰੋੜਾ ਦੇ ਨਾਲ ਧੱਕਾ ਮੁੱਕੀ ਦਾ ਮਾਮਲਾ ਭਖਿਆ। ਅੱਜ ਵਿਧਾਨ ਸਭਾ ਸਪੀਕਰ ਨੂੰ ਮਿਲੇਗਾ ਕਾਂਗਰਸ ਦਾ ਵਫਦ। ਕੁਰੂਕਸ਼ੇਤਰ ਨਗਰ ਪ੍ਰੀਸ਼ਦ ਦੀ ਬੈਠਕ ਦੇ ਵਿੱਚ ਅਸ਼ੋਕ ਅਰੋੜਾ ਅਤੇ ਬੀਜੇਪੀ ਕੌਂਸਲਰ ਦੇ ਨੁਮਾਇੰਦੇ ਵਿਚਾਲੇ ਹੋਈ ਸੀ ਹੱਥੋਂ-ਪਾਈ। ਜਲੰਧਰ ਦੀ ਰੇਚਲ ਗੁਪਤਾ ਨੇ ਮਿਸ ਗ੍ਰੈਂਡ ਇੰਟਰਨੈਸ਼ਨਲ ਸੰਸਥਾ ਤੇ ਲਗਾਏ ਇਲਜ਼ਾਮ, ਕਿਹਾ ਸੈਕਸ਼ੂਅਲ ਅਤੇ ਮਾਨਸਿਕ ਤੌਰ ਤੇ ਕੀਤਾ ਗਿਆ ਪਰੇਸ਼ਾਨ, ਆਯੋਜਕਾਂ ਦੇ ਖਿਲਾਫ ਕਾਨੂੰਨੀ ਲੜਾਈ ਲੜਨ ਦੀ ਵਾਰਨਿੰਗ। 15 ਜੂਨ ਨੂੰ ਹੋਣ ਵਾਲੀ ਨੀਟ ਪੀਜੀ ਦੀ ਪ੍ਰੀਖਿਆ ਟਲੀ, ਜਲਦ ਨਵੀਂ ਤਰੀਕ ਦਾ ਹੋਵੇਗਾ ਐਲਾਨ। ਸੁਪਰੀਮ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਇੱਕ ਹੀ ਸ਼ਿਫਟ ਦੇ ਵਿੱਚ ਹੋਣੀ ਹੈ ਨੀਟ ਪੀਜੀ ਪ੍ਰੀਖਿਆ। ਹਰਿਆਣਾ 'ਚ ਤੇਜ਼ੀ ਨਾਲ ਵੱਧ ਰਿਹਾ ਕਰੋਨਾ, ਇੱਕੋ ਦਿਨ ਦੇ ਵਿੱਚ 18 ਨਵੇਂ ਮਾਮਲੇ ਆਏ ਸਾਹਮਣੇ। ਹਰਿਆਣਾ 'ਚ ਕੁੱਲ ਕੇਸ 70 ਤੇ ਪਹੁੰਚੇ। ਅੱਜ ਆਈਪੀਐਲ ਦਾ ਫਾਈਨਲ ਮੁਕਾਬਲਾ ਪੰਜਾਬ ਕਿੰਗਸ ਤੇ ਆਰਸੀਬੀ ਦੇ ਵਿਚਾਲੇ। ਅਹਿਮਦਾਬਾਦ ਦੇ ਵਿੱਚ ਹੋਵੇਗੀ ਖਿਤਾਬੀ ਟੱਕਰ, ਸ਼ਾਮ 7:30 ਵਜੇ ਸ਼ੁਰੂ ਹੋਵੇਗਾ ਮੁਕਾਬਲਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਉਸ ਪਿੰਡ ਦੀ ਜਿਸ ਪਿੰਡ ਦੇ ਵਿੱਚ ਪੋਸਟਰ ਲੱਗੇ ਨੇ। ਪੋਸਟਰਾਂ ਦੇ ਉੱਪਰ ਲਿਖਿਆ ਗਿਆ ਹੈ ਕਿ ਇਹ ਪਿੰਡ ਵਿਕਾਊ ਹੈ। ਇਹ ਮਾਮਲਾ ਲਗਾਤਾਰ ਭਖਦਾ ਹੋਇਆ ਨਜ਼ਰ ਆਇਆ। ਦਰਅਸਲ ਪਿੰਡ ਦਾ ਨਾਮ ਹੈ ਭਾਈ ਬਖਤੌਰ, ਜਿਹੜਾ ਕਿ ਰਾਮਪੁਰਾ ਦੇ ਵਿੱਚ ਪੈਂਦਾ ਹੈ ਤੇ ਪੋਸਟਰ ਲਾਉਣ ਵਾਲੇ ਨੌਜਵਾਨ ਦਾ SHO ਤੇ ਇਲਜ਼ਾਮ ਹੈ। SHO ਕੋਟਫੱਤਾ ਤੇ ਨੌਜਵਾਨ ਨੇ ਧਮਕਾਉਣ ਦੇ ਇਲਜ਼ਾਮ ਲਗਾਏ ਨੇ। ਪਰਚਾ ਪਾਉਣ ਤੇ ਐਨਕਾਊਂਟਰ ਕਰਨ ਦੀ ਧਮਕੀ ਦਿੱਤੀ ਗਈ, ਜੋ ਨੌਜਵਾਨ ਨੇ SHO ਤੇ ਇਲਜ਼ਾਮ ਲਗਾਏ ਨੇ। ਨੌਜਵਾਨ ਦਾ ਕਹਿਣਾ ਹੈ ਕਿ ਪੋਸਟਰ ਲਗਾਉਣ ਤੇ SHO ਦੇ ਵੱਲੋਂ ਉਹਨਾਂ ਨੂੰ ਧਮਕਾਇਆ ਗਿਆ ਹੈ। SHO ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਹਾਲਾਂਕਿ ਨਕਾਰਦੇ ਹੋਏ ਕਿਹਾ ਕਿ ਮੈਂ ਕਿਸੇ ਨੂੰ ਕੋਈ ਵੀ ਧਮਕੀ ਨਹੀਂ ਦਿੱਤੀ। ਹਾਲਾਂਕਿ ਬਾਅਦ ਦੇ ਵਿੱਚ ਨੌਜਵਾਨ ਲਖਵੀਰ ਸਿੰਘ ਨੇ ਇੱਕ ਹੋਰ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਇਆ, ਜਿਸ ਦੇ ਵਿੱਚ ਲਖਵੀਰ ਸਿੰਘ ਨੇ SSP Bathinda ਤੋਂ ਇਹ ਭਰੋਸਾ ਮਿਲਣ ਦੀ ਗੱਲ ਆਖੀ ਹੈ ਕਿ ਅੱਗੇ ਤੋਂ ਕੋਈ ਵੀ ਪੁਲਿਸ ਮੁਲਾਜ਼ਮ ਕਿਸੇ ਪਿੰਡ ਵਾਲੇ ਨਾਲ ਬਦਸਲੂਕੀ ਨਹੀਂ ਕਰੇਗਾ। ਤੇ ਤੁਹਾਨੂੰ ਉਸ ਪਿੰਡ ਦੀਆਂ ਉਹਨਾਂ ਪੋਸਟਰਾਂ ਦੀਆਂ ਤਸਵੀਰਾਂ ਵੀ ਵਿਖਾ ਰਹੇ, ਜਿਸ ਦੇ ਵਿੱਚ ਲਿਖਿਆ ਗਿਆ ਕਿ ਸਾਡਾ ਪਿੰਡ ਵਿਕਾਊ ਹੈ। ਦਰਅਸਲ ਇਸ ਮਾਮਲੇ ਦੀ ਪੂਰੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਜੋ ਨੌਜਵਾਨ ਦੇ ਵੱਲੋਂ ਦੱਸਿਆ ਗਿਆ ਹੈ ਕਿ ਪਿੰਡ ਦਾ ਇੱਕ ਸਾਬਕਾ ਫੌਜੀ ਹੈ, ਉਸ ਦੇ ਨਾਲ ਕਿਸੇ ਨਸ਼ਾ ਤਸਕਰ ਦੇ ਵੱਲੋਂ ਕੁੱਟਮਾਰ ਕੀਤੀ ਗਈ। ਸਿੱਧੇ ਤੌਰ ਤੇ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਾਬਕਾ ਫੌਜੀ ਜੋ ਕਿ ਨੌਜਵਾਨਾਂ ਨੂੰ ਚੰਗੇ ਰਾਹ ਤੋਰਦਾ ਸੀ, ਗਰਾਊਂਡ ਦੇ ਵਿੱਚ ਆਉਣ ਦੇ ਲਈ ਕਹਿੰਦਾ ਸੀ, ਤਾਂ ਇਸ ਦੇ ਚੱਲਦੇ ਹੀ ਨਸ਼ਾ ਤਸਕਰਾਂ ਦੇ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਜੋ ਕਿ ਹਸਪੀਟਲ ਦੇ ਵਿੱਚ ਦਾਖਲ ਹੈ। ਤੇ ਉਸ ਤੋਂ ਬਾਅਦ 'ਚ ਪਿੰਡ ਵਾਸੀਆਂ ਦੇ ਵੱਲੋਂ ਪਿੰਡ ਦੇ ਵਿੱਚ ਪੋਸਟਰ ਲਗਾ ਦਿੱਤੇ ਜਾਂਦੇ ਨੇ, ਸਾਡਾ ਪਿੰਡ ਵਿਕਾਊ ਹੈ, ਜੋ ਕੁਝ ਨੌਜਵਾਨ ਦੇ ਵੱਲੋਂ ਬਿਆਨ ਕੀਤਾ ਗਿਆ। SHO ਤੇ ਵੀ ਇਲਜ਼ਾਮ ਲਗਾਏ ਕਿ SHO ਦੇ ਵੱਲੋਂ ਉਸ ਨੂੰ ਪੋਸਟਰ ਲਗਾਉਣ ਦੇ ਬਾਅਦ ਧਮਕਾਇਆ ਜਾ ਰਿਹਾ। ਹਾਲਾਂਕਿ ਇੱਕ ਹੋਰ ਵੀਡੀਓ ਇਸ ਨੌਜਵਾਨ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਇਆ ਗਿਆ, ਜਿਸ ਦੇ ਵਿੱਚ ਲਖਵੀਰ ਸਿੰਘ ਨੇ SSP Bathinda ਉੱਤੇ ਭਰੋਸਾ ਮਿਲਣ ਦੀ ਗੱਲ ਆਖੀ ਹੈ ਕਿ ਅੱਗੇ ਤੋਂ ਕੋਈ ਵੀ ਪੁਲਿਸ ਮੁਲਾਜ਼ਮ ਕਿਸੇ ਪਿੰਡ ਵਾਲੇ ਨਾਲ ਬਦਸਲੂਕੀ ਨਹੀਂ ਕਰੇਗਾ।
ਮੈਂ ਨਾ ਆਪਣੇ ਨਾਲ ਆਪਦੀ ਬੱਚੀ ਲੈ ਕੇ ਆਇਆ। ਮੇਰੀ ਬੱਚੀ ਹੈਗੀ ਹੈ 4 ਮਹੀਨੇ ਦੀ। ਜੋ ਵੀ ਮੈਂ ਪੋਸਟਰ ਲਾਇਆ, ਜੋ ਵੀ ਮੈਂ ਕੁਛ ਕੀਤਾ, ਮੈਂ ਆਪਦੇ ਬੱਚੀ ਦੀ, ਮੇਰੀ ਸਭ ਤੋਂ ਪਿਆਰੀ ਹੈ, ਮੇਰੇ ਜਾਨ ਤੋਂ ਪਿਆਰੀ ਆ। ਆ ਪ੍ਰਸ਼ਾਸਨ ਦੇ ਲੋਕ ਕੁਝ ਮੈਨੂੰ ਕਹਿੰਦੇ ਵੀ ਇਹ ਢੰਗ ਕਰਦਾ, TRP famous ਲਈ ਕਰਦਾ। SHO Manish Kumar ਥਾਣਾ ਕੋਟਫੱਤਾ ਮੈਨੂੰ ਕਹਿੰਦਾ ਨਾ ਇਹ ਤੂੰ ਢੰਗ ਕਰਦਾ ਜਾਂ TRP ਲਈ ਕਰਦਾ। ਮੈਂ ਆਪਦੀ ਬੱਚੀ ਮੇਰੇ ਗੋਦ 'ਚ ਆ, ਸਭ ਤੋਂ ਪਿਆਰੀ ਹੈ ਮੇਰੇ ਲਈ। ਮੈਂ ਇਹਦੇ ਲਈ ਮਰ ਵੀ ਸਕਦਾ ਤੇ ਮਾਰ ਵੀ ਸਕਦਾ ਕਿਸੇ ਨੂੰ। ਤੇ ਮੈਨੂੰ ਅੱਜ ਮੇਰੇ ਪਿੰਡ ਦੇ ਵਿੱਚ ਆ ਕੇ SHO ਨੇ ਧਮਕਾਇਆ ਕਿ ਮੈਂ ਤੇਰੇ ਤੇ ਫਲਾਨਾ ਪਰਚਾ ਠੋਕ ਦੂੰ, ਤੇਰਾ ਮੈਂ ਡੋਪ ਕਰਾ ਦੂੰ, ਤੇਰਾ ਮੈਂ ਫਲਾਨਾ ਕਰਾ ਦੂੰ। ਕਰਾ ਦੇ ਯਾਰ ਮੇਰਾ ਡੋਪ, ਕੀ ਕਰਾਏਗਾ ਤੂੰ? ਵੱਧ ਤੋਂ ਵੱਧ ਬਸ ਤੁਹਾਨੂੰ ਮਾਰ ਦੇਗਾ। Bhagwant Mann Sahib, please, it's my humbling request. ਮੈਂ ਭਾਵੁਕ ਹੋਇਆ, ਕੁਝ ਵੀ ਗਲਤ ਬੋਲ ਜਾਂ, ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ, ਪਰ ਮੈਂ ਆਪਦੀ ਬੱਚੀ ਨੂੰ ਇਸ ਲਈ ਲੈ ਕੇ ਆਇਆ, ਮੈਂ ਇਹਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਂਦਾ ਕਿ ਮੈਂ ਸੱਚ ਨਾਲ ਖੜਾ, ਸੱਚ ਨਾਲ ਖੜਾ ਰਹੂੰਗਾ। ਪਰ ਤੁਹਾਡਾ ਥਾਣੇ ਦਾ ਇੱਕ SHO ਆ ਕੇ ਮੈਨੂੰ ਧਮਕਾਉਣ ਵਾਲਾ ਕਿ ਤੂੰ ਪੋਸਟਰ ਲਾਉਣ ਵਾਲਾ ਕੌਣ ਆ ਓਏ? ਸੌਰੀ ਭਰਾਵੋ, ਭਾਵੁਕ ਸੱਚ ਵਾਸਤੇ ਬੋਲਾਂਗੇ, ਭਾਵੁਕ ਹੋਇਆ ਜਾਂਦਾ। ਅੱਖਾਂ ਦੇ ਵਿੱਚੋਂ ਹੰਝੂ ਇਸ ਕਰਕੇ ਆ ਗਏ, ਐਸ ਕਰਕੇ ਆ ਬੱਚੀ ਕਰਕੇ। ਮੈਂ ਕਿਹਾ ਵੀ ਇਹਦਾ ਪਿਓ ਕੱਲ ਨੂੰ ਇਹ ਮਰ ਜਾਊਗਾ, ਕੋਈ ਗੱਲ ਨਹੀਂ ਹੈ, don't worry.
ਤਾਂ ਕਰਕੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਤੂੰ ਯਾਰ ਥਾਣੇ ਦਾ ਇੱਕ SHO ਆ, ਤੇਰੇ ਵਰਦੀ ਪਾਈ ਹੋਈ ਆ, ਬਿਨਾਂ ਵਰਦੀ ਤੋਂ ਮੈਨੂੰ ਇਹ ਗੱਲ ਕਹਿ ਕੇ ਦਿਖਾ। ਮੈਂ ਵੀ ਜੱਟ ਦਾ ਪੁੱਤ ਹਾਂ ਮਨੀਸ਼ ਕੁਮਾਰ ਜੀ, ਇਹ ਨਸ਼ੇ ਦੀ ਹਾਰ ਨਾਲ ਨਹੀਂ ਹੈਗਾ। ਖੜਾ ਤਾਂ ਖੜਾ ਵੀਰ, ਮੇਰੀ ਬੱਚੀ ਆ ਪਲ ਜੂਗੀ। ਵੱਧ ਤੋਂ ਵੱਧ ਤੂੰ ਕੀ ਕਰ ਦੇਗਾ? ਝੂਠਾ ਐਨਕਾਊਂਟਰ ਕਰਦੀ ਯਾਰ।
ਲਖਵੀਰ ਸਾਡੇ ਨਾਲ ਮੌਜੂਦ ਹੈ, ਉਸ ਨਾਲ ਅਸੀਂ ਗੱਲ ਕਰਾਂਗੇ ਕਿ ਕੀ ਹੈ ਇਹ ਪੂਰਾ ਮਾਮਲਾ। ਹਾਂਜੀ ਲਖਵੀਰ, ਤੁਸੀਂ ਕੀ ਕਹਿਣਾ ਚਾਹੋਗੇ? ਇਹ ਤੁਸੀਂ ਇੱਕ ਪੋਸਟਰ ਲਗਾਇਆ, ਕੀ ਮਾਮਲਾ ਹੈ?
ਇਹ ਮਾਮਲਾ ਸੀਗਾ ਇੱਕ ਸਾਡੇ ਪਿੰਡ ਦੇ ਸਾਬਕਾ ਫੌਜੀ ਦੀਆਂ ਚਿੱਟੇ ਦੇ ਤਸਕਰਾਂ ਵੱਲੋਂ ਲੱਤਾਂ ਤੋੜੀਆਂ ਗਈਆਂ ਸ਼ਰੇਆਮ। ਲੱਤਾਂ ਤੋੜ ਕੇ ਲਲਕਾਰੇ ਮਾਰ ਕੇ ਗਏ ਆ, ਫਾਇਰਿੰਗ ਕੀਤੀ ਉਹਨਾਂ ਨੇ ਉਦੋਂ ਪਹਿਲਾਂ ਪਿੰਡ ਦੇ ਵਿੱਚ। ਸੋ ਅਸੀਂ ਇੱਕ ਵਿਰੋਧ ਕਰਨ ਦਾ ਸਾਡਾ ਜਰੀਆ ਸੀ, ਇੱਕ ਪ੍ਰਸ਼ਾਸਨ ਨੂੰ ਗੱਲ ਕਹਿਣ ਦਾ ਸਾਡਾ ਤਰੀਕਾ ਸੀਗਾ ਕਿ ਉਹਨਾਂ 'ਤੇ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਸੋ ਉਸ ਦੇ ਲਈ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਗੱਲ ਲਿਆਂਦੀ ਕਿ ਇਹਨਾਂ ਜਿਹੜੇ ਤਸਕਰ ਨੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸੋ ਪ੍ਰਸ਼ਾਸਨ ਨੂੰ ਵੀ ਅਸੀਂ ਇਹੀ ਬੇਨਤੀ ਕੀਤੀ ਸੀ ਕਿ ਇਹਨਾਂ 'ਤੇ ਜਿਹੜੀ ਕਾਰਵਾਈ ਇਹੋ ਜਿਹੀ ਸਖਤ ਹੋਵੇ ਕਿ ਮੁੜ ਕੇ ਤੋਂ ਬਾਅਦ ਇਹੋ ਜਿਹੇ ਲੋਕ ਕੋਈ ਇਹੋ ਜਿਹਾ ਕਦਮ ਨਾ ਚੁੱਕਣ।
ਜੇ ਮੈਂ ਗੱਲ ਕਰਾਂ ਤਾਂ ਇੱਥੇ ਕਿੰਨੇ ਕੁ ਤਸਕਰ ਹਨ ਜੋ ਚਿੱਟਾ ਵੇਚ ਰਹੇ ਹਨ ਤੇ ਕਿਸ ਤਰ੍ਹਾਂ ਦੇ ਇੱਥੇ ਵਾਰਦਾਤਾਂ ਹੋ ਰਹੀਆਂ?
ਦੇਖੋ, ਕੁਛ ਤਾਂ ਦੇਖੋ ਸਰਕਾਰਾਂ ਨੂੰ ਵੀ ਪਤਾ ਹੁੰਦਾ ਸਭ, ਪ੍ਰਸ਼ਾਸਨ ਨੂੰ ਵੀ ਪਤਾ। ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈ ਜਿਹੜੀ ਆਪਦੀ ਬਣਦੀ ਕਾਰਵਾਈ, ਉਸ ਤੋਂ ਅਸੀਂ ਸਾਰਾ ਪਿੰਡ ਜਿਹੜਾ ਸੰਤੁਸ਼ਟ ਵੀ ਹਾਂ। ਸੋ ਅਗਲੀ ਕਾਰਵਾਈ ਵੀ ਅੱਜ ਸਵੇਰੇ ਵੀ ਕੋਈ ਤਸਕਰ ਚੱਕ ਕੇ ਪੁਲਿਸ ਲੈ ਗਈ, ਉਹਨੂੰ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਜਮ੍ਹਾਂ ਭਰਤੀ ਕਰਵਾਇਆ ਗਾ। ਸੋ ਅੱਗੇ ਵੀ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇਹੋ ਜਿਹੀ ਲੱਗਦੀ ਆ ਸਾਨੂੰ, ਅਸੀਂ ਪ੍ਰਸ਼ਾਸਨ ਦੇ ਨਾਲ ਜਿਹੜਾ ਰਲ ਕੇ ਕਾਰਵਾਈ ਕਰਨ ਦੀ ਅਪੀਲ ਕਰਾਂਗੇ।
ਅੱਛਾ, ਉਹ ਮੁੰਡਾ ਜਿਹੜਾ ਬਲਵਿੰਦਰ ਹੈ ਜੋ ਵੀ, ਉਹਨੇ ਅੱਜ ਫੇਰ ਹੁਣ ਲਾਈਵ ਹੋ ਕੇ ਵੀਡੀਓ ਜੀ ਪਾਈ ਹੈ ਇੱਕ ਵੀ ਤੁਹਾਡੇ ਵੱਲੋਂ ਧਮਕੀ ਦਿੱਤੀ ਗਈ ਹੈ ਉਹਨੂੰ ਵੀ ਤੇਰਾ ਐਨਕਾਊਂਟਰ ਕਰ ਦੂੰ ਜੇ ਉਹ।
ਵੀਰੇ, ਤੁਹਾਡੇ ਸਾਰਿਆਂ ਸਾਹਮਣੇ ਖੜੇ ਸੀ, ਕੀ ਧਮਕੀ ਦੇਤੀ ਮੈਂ?
ਉਹੀ ਮੈਂ ਤੁਹਾਡਾ ਵਰਸ਼ਨ ਲੈਣਾ ਚਾਹੁੰਦਾ ਸੀ ਵੀ ਤੁਹਾਡਾ ਇਸ ਸੰਬੰਧ ਚ ਕੀ ਕਹਿਣਾ।
ਬ੍ਰਦਰ, ਕੁਛ ਨੀ, ਇਹੋ ਜਿਹੀ ਕੋਈ ਗੱਲ ਨਹੀਂ ਹੋਈ ਹੈ, ਕੁਛ ਵੀ ਨਹੀਂ ਹੋਇਆ। ਹੁਣ ਉਹ ਏਦਾਂ ਹੀ ਕਰੀ ਜਾਣ ਹਨਾ, ਤਾਂ ਵੱਖ ਗੱਲ ਹੈ।
ਜੀ।
ਹਾਂਜੀ, ਤੁਸੀਂ ਮੌਕੇ ਤੇ ਸੀਗੇ ਅੱਜ?
ਹਾਂਜੀ, ਮੈਂ ਉੱਥੇ ਸੀਗਾ।
ਰੁਖ ਕਰਾਂਗੇ ਅਗਲੀ ਖਬਰ ਦਾ। ਫਾਜ਼ਿਲਕਾ ਦੇ ਵਿੱਚ ਪੁਲਿਸ ਦੀ ਟੀਮ ਤੇ ਹਮਲਾ ਕਰ ਦਿੱਤਾ ਗਿਆ। ਪਿੰਡ ਝੱਗੜ ਭੈਣੀ ਦੇ ਵਿੱਚ ਏਐਸਆਈ ਦੇ ਨਾਲ ਹੱਥੋਂ-ਪਾਈ ਕੀਤੀ ਗਈ। ਪਿੰਡ ਦੇ ਕੁਝ ਲੋਕਾਂ ਨੇ ਹੱਥੋਂ-ਪਾਈ ਕੀਤੀ ਹੈ। ਮੁਲਜ਼ਮਾਂ ਨੂੰ ਪੁਲਿਸ ਤੋਂ ਛੁਡਵਾ ਕੇ ਲੋਕ ਲੈ ਗਏ। ਪਿੰਡ ਦੇ ਵਿੱਚ ਇੱਕ ਝਗੜੇ ਦੇ ਮਾਮਲੇ ਦੇ ਦਰਅਸਲ ਪੁਲਿਸ ਗਈ ਸੀ। ਪੁਲਿਸ ਪਾਰਟੀ ਦੇ ਨਾਲ ਪਿੰਡ ਦੇ ਵਿੱਚ ਏਐਸਆਈ ਹਰਨੇਕ ਸਿੰਘ ਗਏ ਸਨ। 112 ਤੇ ਸ਼ਿਕਾਇਤ ਮਿਲਣ ਤੇ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਨੇ 8 ਲੋਕਾਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ। ਦਰਅਸਲ ਫਾਜ਼ਿਲਕਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਪਿੰਡ ਝੱਗੜ ਭੈਣੀ ਦੇ ਵਿੱਚ ਪੁਲਿਸ ਟੀਮ ਤੇ ASI ਦੇ ਨਾਲ ਹੀ ਹੱਥੋਂਪਾਈ ਕੀਤੀ ਜਾਂਦੀ ਹੈ, ਪੁਲਿਸ ਟੀਮ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਪਿੰਡ ਦੇ ਕੁਝ ਲੋਕਾਂ ਨੇ ਇਹ ਪੂਰੀ ਹੱਥੋਂਪਾਈ ਕੀਤੀ ਹੈ, ਜੋ ਕਿ ਤਸਵੀਰਾਂ ਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਕਿ ਕਿਸ ਤਰੀਕੇ ਦੇ ਨਾਲ ASI ਦੇ ਨਾਲ ਹੱਥੋਂਪਾਈ ਕੀਤੀ ਜਾ ਰਹੀ ਹੈ। ਉਹ ASI ਜੋ ਕਿ ਔਨ ਡਿਊਟੀ ਸੀ, ਉਸ ਦੇ ਨਾਲ ਹੱਥੋਂਪਾਈ ਕੀਤੀ ਗਈ, ਪੁਲਿਸ ਪਾਰਟੀ ਤੇ ਹਮਲਾ ਕੀਤਾ ਜਾਂਦਾ ਹੈ। ਪਿੰਡ ਦੇ ਕੁਝ ਲੋਕਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਮੁਲਜ਼ਮਾਂ ਨੂੰ ਪੁਲਿਸ ਤੋਂ ਛੁਡਵਾ ਕੇ ਲੋਕ ਲੈ ਜਾਂਦੇ ਨੇ ਤੇ ਪਿੰਡ ਦੇ ਵਿੱਚ ਇੱਕ ਝਗੜੇ ਦੇ ਮਾਮਲੇ 'ਚ ਪੁਲਿਸ ਦਰਅਸਲ ਪਹੁੰਚੀ ਹੋਈ ਸੀ। ਪੁਲਿਸ ਪਾਰਟੀ ਦੇ ਨਾਲ ASI Harnek Singh ਵੀ ਪਿੰਡ ਦੇ ਵਿੱਚ ਗਏ ਸਨ। ਦਰਅਸਲ 112 ਤੇ ਸ਼ਿਕਾਇਤ ਮਿਲਣ ਤੇ ਪੁਲਿਸ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਜਾਂਦੀ ਹੈ। ਤਾਂ ਜਿਵੇਂ ਹੀ ਪੁਲਿਸ ਪਾਰਟੀ ਪਿੰਡ ਦੇ ਵਿੱਚ ਪਹੁੰਚਦੀ ਹੈ ਤਾਂ ਕੁਝ ਲੋਕਾਂ ਦੇ ਵੱਲੋਂ ASI ਦੇ ਨਾਲ ਹੱਥੋਂਪਾਈ ਕੀਤੀ ਗਈ, ਪੁਲਿਸ ਟੀਮ ਤੇ ਹਮਲਾ ਕੀਤਾ ਗਿਆ ਤੇ ਮੁਲਜ਼ਮਾਂ ਨੂੰ ਪੁਲਿਸ ਤੋਂ ਛੁਡਵਾ ਕੇ ਲੋਕ ਲੈ ਜਾਂਦੇ ਆ। ਤਸਵੀਰਾਂ ਆਪਣੇ ਆਪ ਦੇ ਵਿੱਚ ਜ਼ਰੂਰ ਸਵਾਲ ਵੀ ਖੜੇ ਕਰਦੀਆਂ ਨੇ ਕਿ ਜੇ ਲੋਕਾਂ ਨੂੰ ਕਾਨੂੰਨ ਦਾ, ਪੁਲਿਸ ਦਾ ਕੋਈ ਵੀ ਖੌਫ ਨਹੀਂ ਹੈ ਕਿ ਕਿਸ ਤਰੀਕੇ ਦੇ ਨਾਲ ਕਾਨੂੰਨ ਨੂੰ ਹੱਥ ਵਿੱਚ ਲਿਆ ਜਾਂਦਾ ਹੈ। ਔਨ ਡਿਊਟੀ ਐਸਆਈ ਦੇ ਨਾਲ ਹੱਥੋਂਪਾਈ ਕੀਤੀ ਜਾਂਦੀ ਹੈ ਤੇ ਮੁਲਜ਼ਮਾਂ ਨੂੰ ਪੁਲਿਸ ਤੋਂ ਛੁਡਵਾ ਕੇ ਇਹ ਲੋਕ ਲੈ ਜਾਂਦੇ ਨੇ। ਇਹ ਪੂਰੀਆਂ ਤਸਵੀਰਾਂ ਦਰਅਸਲ ਫਾਜ਼ਿਲਕਾ ਦੇ ਪਿੰਡ ਝੱਗੜ ਭੈਣੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ASI ਦੇ ਨਾਲ ਕਿਸ ਤਰੀਕੇ ਨਾਲ ਹੱਥੋਂਪਾਈ ਕੀਤੀ ਜਾਂਦੀ, ਉਹ ਸਾਰਾ ਕੁਝ ਤਸਵੀਰਾਂ ਦੇ ਵਿੱਚ ਕੈਦ ਹੋਇਆ। ਹਾਲਾਂਕਿ ਪੁਲਿਸ ਨੇ ਇਸ ਦੇ ਬਾਅਦ ਐਕਸ਼ਨ ਵੀ ਕੀਤਾ ਹੈ, 8 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ।
ਆ ਵੇਖੋ, ਆ ਵੇਖੋ ਜੀ, ਪੁਲਿਸ ਦੇ ਗਲ ਪੈ ਗਏ ਨੇ।
ਗਲ ਪੈ ਗਏ ਜੀ, ਦੇਖੋ ਜੀ।
ਆ ਦੇਖੋ ਬਾਈ, ਪੁਲਿਸ ਵਾਲਿਆਂ ਦੇ ਗਲ ਪੈ ਗਏ ਬੰਦੇ, ਸਵੇਰ ਦੇ ਰਾਹ ਰੋਕੀ ਖੜੇ ਸੀਗੇ। ਬਣਾ ਬਣਾ ਮੂਵੀ ਬਣਾ ਇਹਨਾਂ ਦੀ। ਬਣ ਗਈ। ਆ ਵੇਖੋ, ਗਲ ਪੈ ਗਏ, ਆ ਗਲ ਪੈ ਗਏ। ਵੇਖੋ ਜੀ, ਪੁਲਿਸ ਮੁਕਾਬਲਾ ਕਰ ਦਿੱਤਾ ਨੇ ਇਹਨਾਂ ਨਾਲ, ਪੁਲਿਸ ਮੁਕਾਬਲਾ ਕਰੋ।
ਮੈਂ
ਆ ਵੇਖੋ, ਆ ਵੇਖੋ ਜੀ, ਪੁਲਿਸ ਦੇ ਗਲ ਪੈ ਗਏ ਨੇ।
ਗਲ ਪੈ ਗਏ ਜੀ, ਦੇਖੋ ਜੀ।
ਆ ਦੇਖੋ ਬਾਈ, ਪੁਲਿਸ ਵਾਲਿਆਂ ਦੇ ਗਲ ਪੈ ਗਏ ਬੰਦੇ, ਸਵੇਰ ਦੇ।
ਜੂਨ ਦੇ ਵਿਚਾਲੇ ਹੋਣ ਵਾਲੀ summit ਦੇ ਲਈ ਸੱਦਾ ਨਹੀਂ ਮਿਲਿਆ। ਪ੍ਰਧਾਨ ਮੰਤਰੀ ਮੋਦੀ ਇਸ ਸਾਲ ਦੀ G7 summit ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਪਿਛਲੇ 6 ਸਾਲਾਂ ਤੋਂ ਲਗਾਤਾਰ ਦਰਅਸਲ summit ਦੇ ਵਿੱਚ ਸ਼ਾਮਲ ਹੋਏ ਸਨ ਪ੍ਰਧਾਨ ਮੰਤਰੀ ਮੋਦੀ। ਨਿੱਜਰ ਕਤਲ ਮਾਮਲੇ ਤੋਂ ਬਾਅਦ ਭਾਰਤ ਕੈਨੇਡਾ ਦੇ ਵਿਚਾਲੇ ਇਹ ਪੂਰੀ ਤਲਖੀ ਵੱਧਦੀ ਹੈ। ਤਤਕਾਲੀ ਕੈਨੇਡੀਅਨ PM Trudeau ਨੇ ਕਤਲ ਮਾਮਲੇ ਦੇ ਲਈ ਭਾਰਤ ਨੂੰ ਜ਼ਿੰਮੇਵਾਰ ਦੱਸਿਆ ਸੀ। ਭਾਰਤ ਨੇ ਇਲਜ਼ਾਮਾਂ ਨੂੰ ਸਿਰੇ ਤੋਂ ਹਾਲਾਂਕਿ ਖਾਰਜ ਕਰ ਦਿੱਤਾ ਸੀ। ਕੈਨੇਡਾ ਹੋਸਟ ਕਰ ਰਿਹਾ ਹੈ ਇਸ ਸਾਲ ਦਾ G7 summit. ਹਾਲਾਂਕਿ ਜੇਕਰ ਮੌਜੂਦਾ ਕੈਨੇਡਾ ਦੀ ਸਿਆਸਤ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਸਿਆਸਤ ਬਿਲਕੁਲ ਬਦਲ ਚੁੱਕੀ ਹੈ, ਨਵੀਂ ਸਰਕਾਰ ਦਾ ਗਠਨ ਹੋਇਆ ਹੈ। ਨਵੀਂ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਪਹਿਲਾਂ ਜਸਟਿਨ ਟਰੂਡੋ ਪ੍ਰਧਾਨ ਮੰਤਰੀ ਸਨ, ਹੁਣ ਮਾਰਕ ਕਾਰਨੀ ਦੇ ਹੱਥ ਕਮਾਨ ਹੈ। ਮਾਰਕ ਕਾਰਨੀ ਜੋ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ। ਤਾਂ ਜ਼ਰੂਰ ਇਸ ਗੱਲ ਦੀ ਉਮੀਦ ਕੀਤੀ ਜਾ ਰਹੀ ਸੀ ਕਿ ਜਦੋਂ ਹੁਣ ਨਵੀਂ ਸਰਕਾਰ ਬਣੀ ਹੈ ਤਾਂ ਰਿਸ਼ਤਿਆਂ ਦੇ ਵਿੱਚ ਸੁਧਾਰ ਹੋ ਸਕਦਾ ਹੈ, ਪਰ ਇਸ ਦੇ ਵਿਚਾਲੇ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ G7 summit ਦੇ ਲਈ ਕੈਨੇਡਾ ਨੇ ਭਾਰਤ ਨੂੰ ਸੱਦਾ ਨਹੀਂ ਭੇਜਿਆ। 15 ਤੋਂ 17 ਜੂਨ ਦੇ ਵਿਚਾਲੇ ਹੋਣ ਵਾਲੀ summit ਦੇ ਲਈ ਨਹੀਂ ਮਿਲਿਆ ਸੀ, ਕਿਉਂਕਿ ਹਾਲਾਂਕਿ ਗੱਲ ਕੀਤੀ ਜਾਵੇ ਤਾਂ ਭਾਰਤ ਇਸ ਦਾ ਮੈਂਬਰ ਨਹੀਂ ਹੈ G7 summit ਦੀ ਗੱਲ ਕਰੀਏ ਤਾਂ, ਪਰ ਫਿਰ ਵੀ ਜਦੋਂ G7 summit ਹੁੰਦਾ ਰਿਹਾ ਤੇ ਇਸ ਦਾ ਸੱਦਾ ਪਹਿਲਾਂ ਦਿੱਤਾ ਜਾਂਦਾ ਰਿਹਾ। ਪਿਛਲੇ 6 ਸਾਲਾਂ ਤੋਂ ਲਗਾਤਾਰ summit ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਸ਼ਾਮਲ ਹੁੰਦੇ ਰਹੇ ਨੇ, ਪਰ ਜਦੋਂ ਨਵੀਂ ਸਰਕਾਰ ਦਾ ਵੀ ਗਠਨ ਹੋ ਗਿਆ, ਹੁਣ ਮਾਰਕ ਕਾਰਨੀ ਜੋ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ, ਪਰ ਇਸ ਦੇ ਵਿਚਾਲੇ ਇਹ ਕਿਹਾ ਜਾ ਸਕਦਾ ਕਿ ਤਲਖੀ ਪਹਿਲਾਂ ਵਾਲੀ ਅਜੇ ਵੀ ਬਰਕਰਾਰ ਨਜ਼ਰ ਆ ਰਹੀ ਹੈ। ਇਸ ਤੋਂ ਇਹ ਕਿਤੇ ਨਾ ਕਿਤੇ ਮਤਲਬ ਕੱਢਿਆ ਜਾ ਸਕਦਾ ਹੈ ਕਿ G7 summit ਦੇ ਲਈ ਕੈਨੇਡਾ ਨੇ ਭਾਰਤ ਨੂੰ ਇਸ ਵਾਰ ਸੱਦਾ ਨਹੀਂ ਭੇਜਿਆ। ਦਰਅਸਲ 15 ਤੋਂ 17 ਜੂਨ ਦੇ ਵਿਚਾਲੇ ਹੋਣ ਵਾਲੀ summit ਦੇ ਲਈ ਸੱਦਾ ਇਸ ਵਾਰ ਨਹੀਂ ਮਿਲਿਆ। ਪ੍ਰਧਾਨ ਮੰਤਰੀ ਮੋਦੀ ਇਸ ਸਾਲ ਦੀ G7 summit ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਨੀਰਜ ਸਿੰਘ ਜੁੜੇ ਹੋਏ ਨੇ। ਨੀਰਜ, ਹਾਲਾਂਕਿ ਪਹਿਲਾਂ ਗੱਲ ਕੀਤੀ ਜਾਵੇ ਤਾਂ 6 ਸਾਲਾਂ ਤੋਂ ਲਗਾਤਾਰ ਪ੍ਰਧਾਨ ਮੰਤਰੀ ਇਸ G7 summit ਦੇ ਵਿੱਚ ਸ਼ਾਮਲ ਹੁੰਦੇ ਰਹੇ ਨੇ, ਸੱਦਾ ਵੀ ਮਿਲਦਾ ਰਿਹਾ, ਪਰ ਇਸ ਵਾਰ ਭਾਰਤ ਨੂੰ ਸੱਦਾ ਨਹੀਂ ਦਿੱਤਾ ਗਿਆ। ਇਸ ਦਾ ਮਤਲਬ ਕੀ ਕੱਢਿਆ ਜਾਵੇ, ਇਸ ਦੇ ਮਾਇਨੇ ਕੀ ਕੱਢੇ ਜਾਣ?
देखिए, प्रधानमंत्री नरेंद्र मोदी 2019 से लगातार इस सम्मेलन में शामिल होते रहे। प्रभावशाली देशों को, भारत G7 का सदस्य नहीं है, लेकिन प्रभावशाली देशों को आमंत्रित किया जाता रहा है और प्रधानमंत्री मोदी इसमें हिस्सा लेते रहे। लेकिन कनाडा की तरफ से अब तक आमंत्रण की कोई जानकारी नहीं है। विदेश मंत्रालय ने हालांकि आधिकारिक तौर पर कहा है कि उन्हें इस बारे में कोई अब तक जानकारी नहीं है, जब कनाडा के आमंत्रण के बारे में पूछा गया। लेकिन दूसरी तरफ जो सूत्रों ने हमें जानकारी दी, भारत इस सम्मेलन में जाने का इस बार इच्छुक नहीं है और प्रधानमंत्री के जाने की संभावना न के बराबर है। 15 से 17 जून के बीच अल्बर्टा में होना है और कनाडा इसकी मेजबानी कर रहा है, तो न तो उनकी तरफ से अब तक आमंत्रण की कोई सूचना है, न तो आमंत्रण भेजा गया है और कनाडा की तरफ से भी आधिकारिक जानकारी इसकी नहीं दी गई है। दूसरी तरफ भारत भी जाने का इच्छुक नहीं है, क्योंकि द्विपक्षीय तनाव और जो सुरक्षा चिंताएं भारत की हैं उसे लेकर जब तक संबंध सामान्य नहीं होते तब तक भारत और कनाडा के बीच, भले ही G7 एक अंतर्राष्ट्रीय मंच है, प्रभावशाली और विकसित देशों का मंच है और भारत उसमें एक अतिथि देश के तौर पे शामिल होता रहा है पिछले 6 सालों से, लेकिन अहम बात यह है कि इस बार तनावपूर्ण संबंधों की वजह से इस बात की गुंजाइश बिल्कुल कम है कि पीएम उसमें हिस्सा लें।
ਠੀਕ ਹੈ ਨੀਰਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ G7 summit ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, G7 summit ਦੇ ਲਈ ਕੈਨੇਡਾ ਨੇ ਭਾਰਤ ਨੂੰ ਸੱਦਾ ਨਹੀਂ ਭੇਜਿਆ। ਦਰਅਸਲ 15 ਤੋਂ 17 ਜੂਨ ਦੇ ਵਿਚਾਲੇ ਹੋਣ ਵਾਲੀ summit ਦੇ ਲਈ ਸੱਦਾ ਨਹੀਂ ਮਿਲਿਆ, ਕਿਉਂਕਿ ਕੈਨੇਡਾ ਦੇ ਵੱਲੋਂ G7 summit ਦੀ ਮੇਜ਼ਬਾਨੀ ਕੀਤੀ ਜਾ ਰਹੀ ਹੈ। ਇਸ ਵਾਰ ਭਾਰਤ ਨੂੰ ਸੱਦਾ ਨਹੀਂ ਦਿੱਤਾ ਗਿਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਅਮਰੀਕਾ ਦੇ ਨਿਊਯਾਰਕ ਦੇ ਵਿੱਚ ਡਾਕਟਰ ਸਵੈਮਾਨ ਸਿੰਘ ਦਾ ਵਿਰੋਧ ਹੋਇਆ। ਸਮਾਗਮ ਦੇ ਵਿੱਚ ਵੱਖਵਾਦੀਆਂ ਨੇ ਡਾਕਟਰ ਸਵੈਮਾਨ ਦਾ ਵਿਰੋਧ ਕੀਤਾ ਹੈ। ਵੱਖਵਾਦੀਆਂ ਨੇ ਡਾਕਟਰ ਸਵੈਮਾਨ ਨੂੰ ਸਟੇਜ ਤੇ ਬੋਲਣ ਤੋਂ ਰੋਕਿਆ ਹੈ। ਕਿਸਾਨਾਂ ਦੇ ਪ੍ਰਦਰਸ਼ਨ ਦੇ ਵਿੱਚ ਤਿਰੰਗੇ ਤੇ ਇਤਰਾਜ਼ ਜਤਾਇਆ। ਡਾਕਟਰ ਸਵੈਮਾਨ ਸਿੰਘ ਨੇ ਵੱਖਵਾਦੀਆਂ ਨੂੰ ਦਿੱਤੀ ਹੈ ਬਹਿਸ ਦੀ ਚੁਣੌਤੀ, ਜਿੰਨੇ ਵੀ ਹਮਲੇ ਕਰੋ ਮੈਂ ਡਰਨ ਵਾਲਾ ਨਹੀਂ ਹਾਂ। ਡਾਕਟਰ ਸਵੈਮਾਨ ਸਿੰਘ ਦੇ ਵੱਲੋਂ ਸਾਫ਼ ਕਿਹਾ ਗਿਆ ਕਿ ਜਿੰਨੇ ਵੀ ਹਮਲੇ ਕਰੋ ਡਰਨ ਵਾਲਾ ਨਹੀਂ ਹਾਂ। ਤਾਂ ਤੁਹਾਨੂੰ ਅਮਰੀਕਾ ਦੇ ਨਿਊਯਾਰਕ ਦੀਆਂ ਤਸਵੀਰਾਂ ਵਿਖਾ ਰਹੇ ਜਿੱਥੇ ਕਿ ਡਾਕਟਰ ਸਵੈਮਾਨ ਸਿੰਘ ਦਾ ਵਿਰੋਧ ਕੀਤਾ ਗਿਆ। ਸਮਾਗਮ ਦੇ ਵਿੱਚ ਵੱਖਵਾਦੀਆਂ ਦੇ ਵੱਲੋਂ ਡਾਕਟਰ ਸਵੈਮਾਨ ਦਾ ਵਿਰੋਧ ਕੀਤਾ ਜਾਂਦਾ ਹੈ। ਦਰਸ਼ਕ ਚੰਗੀ ਤਰ੍ਹਾਂ ਸਮਝਦੇ ਹੋਣਗੇ ਕਿ ਡਾਕਟਰ ਸਵੈਮਾਨ ਹੈ ਕੌਣ ਨੇ। ਜਦੋਂ ਦਿੱਲੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਖੇਤੀ ਕਾਨੂੰਨਾਂ ਦੇ ਖਿਲਾਫ ਮੋਰਚਾ ਲਗਾਇਆ ਗਿਆ, ਉਸ ਵੇਲੇ ਵੀ ਡਾਕਟਰ ਸਵੈਮਾਨ ਉੱਥੇ ਲਗਾਤਾਰ ਬਣੇ ਰਹੇ। ਉਹਨਾਂ ਦੀ ਟੀਮ ਦੇ ਵੱਲੋਂ ਲਗਾਤਾਰ ਜੋ ਕਿ ਕਿਸਾਨਾਂ ਦਾ ਚੈੱਕਅਪ ਕੀਤਾ ਜਾਂਦਾ ਸੀ, ਲੋੜੀਂਦੀਆਂ ਦਵਾਈਆਂ ਜੋ ਮੁਹੱਈਆ ਕਰਵਾਈਆਂ ਜਾਂਦੀਆਂ ਸੀ। ਪਿਛਲੇ ਦਿਨਾਂ ਦੇ ਦੌਰਾਨ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਖਨੌਰੀ ਮੋਰਚਾ ਲਗਾਇਆ ਗਿਆ ਤਾਂ ਉੱਥੇ ਵੀ ਡਾਕਟਰ ਸਵੈਮਾਨ ਦੀ ਟੀਮ ਲਗਾਤਾਰ ਬਣੀ ਹੋਈ ਸੀ। ਹਾਲਾਂਕਿ ਡਾਕਟਰ ਸਵੈਮਾਨ ਵਿਦੇਸ਼ ਦੇ ਵਿੱਚ ਰਹਿੰਦੇ ਨੇ, ਪਰ ਇਸ ਦੇ ਵਿਚਾਲੇ ਅਮਰੀਕਾ ਦੇ ਨਿਊਯਾਰਕ ਦੇ ਵਿੱਚ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ। ਸਮਾਗਮ ਦੇ ਵਿੱਚ ਵੱਖਵਾਦੀਆਂ ਨੇ ਡਾਕਟਰ ਸਵੈਮਾਨ ਦਾ ਵਿਰੋਧ ਕੀਤਾ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਵਿਰੋਧ ਕੀਤਾ ਜਾ ਰਿਹਾ। ਵੱਖਵਾਦੀਆਂ ਨੇ ਡਾਕਟਰ ਸਵੈਮਾਨ ਨੂੰ ਸਟੇਜ ਤੇ ਬੋਲਣ ਤੋਂ ਵੀ ਰੋਕਿਆ। ਕਿਸਾਨਾਂ ਦੇ ਪ੍ਰਦਰਸ਼ਨ ਦੇ ਵਿੱਚ ਤਿਰੰਗੇ ਤੇ ਦਰਅਸਲ ਇਤਰਾਜ਼ ਜਤਾਇਆ ਗਿਆ ਇਹਨਾਂ ਵੱਖਵਾਦੀਆਂ ਦੇ ਵੱਲੋਂ, ਤਾਂ ਡਾਕਟਰ ਸਵੈਮਾਨ ਸਿੰਘ ਨੇ ਵੱਖਵਾਦੀਆਂ ਨੂੰ ਬਹਿਸ ਦੇ ਵਿੱਚ ਚੁਣੌਤੀ ਦੇ ਦਿੱਤੀ ਹੈ। ਡਾਕਟਰ ਸਵੈਮਾਨ ਦਾ ਕਹਿਣਾ ਹੈ ਕਿ ਜਿੰਨੇ ਵੀ ਹਮਲੇ ਕਰੋ, ਮੈਂ ਡਰਨ ਵਾਲਾ ਨਹੀਂ ਹਾਂ।
ਲੜੋ ਨਾ, ਲੜੋ ਨਾ।
ਤਾਂ ਅਮਰੀਕਾ ਦੇ ਨਿਊਯਾਰਕ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਡਾਕਟਰ ਸਵੈਮਾਨ ਸਿੰਘ ਦਾ ਵਿਰੋਧ ਹੋਇਆ ਹੈ। ਸਮਾਗਮ ਦੇ ਵਿੱਚ ਵੱਖਵਾਦੀਆਂ ਨੇ ਡਾਕਟਰ ਸਵੈਮਾਨ ਦਾ ਵਿਰੋਧ ਕੀਤਾ ਹੈ। ਡਾਕਟਰ ਸਵੈਮਾਨ ਜੋ ਕਿ ਕਾਫੀ ਚਰਚਿਤ ਚਿਹਰਾ ਨੇ, ਜ਼ਿਆਦਾ ਚਰਚਾ ਦੇ ਵਿੱਚ ਉਸ ਵੇਲੇ ਆਏ ਜਦੋਂ ਕਿ ਸਾਲ 2020 ਦੇ ਵਿੱਚ ਕਿਸਾਨਾਂ ਦੇ ਵੱਲੋਂ ਦਿੱਲੀ ਦੇ ਵਿੱਚ ਮੋਰਚਾ ਲਗਾਇਆ ਜਾਂਦਾ ਖੇਤੀ ਕਾਨੂੰਨਾਂ ਦੇ ਖਿਲਾਫ, ਤਾਂ ਉਸ ਦੌਰਾਨ ਵੀ ਡਾਕਟਰ ਸਵੈਮਾਨ ਖੁਦ ਵਿਦੇਸ਼ ਤੋਂ ਉਸ ਮੋਰਚੇ ਦੇ ਵਿੱਚ ਸ਼ਾਮਲ ਹੋਏ। ਉਹਨਾਂ ਦੀ ਡਾਕਟਰਾਂ ਦੀ ਵੱਖ-ਵੱਖ ਟੀਮ ਉੱਥੇ ਮੌਜੂਦ ਸੀ। ਤਾਂ ਜਾਂ ਉਦੋਂ ਉਸ ਤੋਂ ਬਾਅਦ ਜਦੋਂ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਦੇ ਵਿੱਚ ਖਨੌਰੀ ਦੇ ਵਿੱਚ ਮੋਰਚਾ ਲਗਾਇਆ ਜਾਂਦਾ, ਤਾਂ ਉੱਥੇ ਵੀ ਡਾਕਟਰ ਸਵੈਮਾਨ ਦੀ ਟੀਮ ਲਗਾਤਾਰ ਮੌਜੂਦ ਰਹੀ। ਲਗਾਤਾਰ ਜਗਜੀਤ ਸਿੰਘ ਡੱਲੇਵਾਲ ਦਾ ਉਸ ਟੀਮ ਦੇ ਵੱਲੋਂ ਚੈੱਕਅਪ ਵੀ ਕੀਤਾ ਜਾਂਦਾ ਸੀ। ਇਸ ਦੇ ਵਿਚਾਲੇ ਹਾਲਾਂਕਿ ਮੋਰਚੇ ਦੋਵੇਂ ਖਤਮ ਹੋ ਗਏ ਨੇ, ਪਰ ਡਾਕਟਰ ਸਵੈਮਾਨ ਇਸੇ ਕਿਸਾਨੀ ਅੰਦੋਲਨ ਦੇ ਚੱਲਦਿਆਂ ਹੀ ਖੂਬ ਚਰਚਾ ਦੇ ਵਿੱਚ ਆਏ। ਹਾਲਾਂਕਿ ਵਿਦੇਸ਼ ਦੇ ਵਿੱਚ ਰਹਿੰਦੇ ਨੇ ਪੇਸ਼ੇ ਵਜੋਂ ਜੋ ਕਿ ਡਾਕਟਰ ਨੇ, ਪਰ ਇਸ ਦੇ ਵਿਚਾਲੇ ਅਮਰੀਕਾ ਦੇ ਨਿਊਯਾਰਕ ਤੋਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਡਾਕਟਰ ਸਵੈਮਾਨ ਸਿੰਘ ਨੂੰ ਵੱਖਵਾਦੀਆਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਸਮਾਗਮ ਦੇ ਵਿੱਚ ਵੱਖਵਾਦੀਆਂ ਨੇ ਡਾਕਟਰ ਸਵੈਮਾਨ ਦਾ ਵਿਰੋਧ ਕੀਤਾ ਹੈ।
ਲੜੋ ਨਾ, ਲੜੋ ਨਾ। ਬਲਾਕਾ ਸਿੰਘ ਜੀ, ਬਲਾਕਾ ਸਿੰਘ ਜੀ, ਬਾਹਰ ਚਲੋ। ਬਲਾਕਾ ਸਿੰਘ ਜਾਓ ਇੱਥੋਂ। ਲੜੋ ਨਾ, ਲੜੋ ਨਾ। ਬਲਾਕਾ ਸਿੰਘ ਜੀ।
ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ। ਸ੍ਰੀ ਦਰਬਾਰ ਸਾਹਿਬ ਦੇ ਬਾਹਰ ਇਹ ਬੇਅਦਬੀ ਕੀਤੀ ਗਈ ਹੈ। ਸ਼ਖਸ ਨੇ ਗੁਟਕਾ ਸਾਹਿਬ ਦੇ ਅੰਗ ਪਾੜੇ ਨੇ। ਗੁਰੂ ਅਰਜਨ ਨਿਵਾਸ ਸਰਾਂ ਦੇ ਨੇੜੇ ਬੇਅਦਬੀ ਕੀਤੀ ਗਈ ਹੈ। ਲੋਕਾਂ ਨੇ ਸ਼ਖਸ ਨੂੰ ਕਾਬੂ ਕਰਕੇ ਹਾਲਾਂਕਿ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਪੁਲਿਸ ਨੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ, ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ। ਸ੍ਰੀ ਦਰਬਾਰ ਸਾਹਿਬ ਦੇ ਬਿਲਕੁਲ ਬਾਹਰ ਇਹ ਬੇਅਦਬੀ ਕੀਤੀ ਗਈ ਹੈ। ਸ਼ਖਸ ਦੇ ਵੱਲੋਂ ਗੁਟਕਾ ਸਾਹਿਬ ਦੇ ਅੰਗ ਖੰਡਿਤ ਕੀਤੇ ਗਏ ਨੇ। ਗੁਰੂ ਅਰਜਨ ਨਿਵਾਸ ਸਰਾਂ ਦੇ ਨੇੜੇ ਇਹ ਬੇਅਦਬੀ ਨੂੰ ਅੰਜਾਮ ਦਿੱਤਾ ਗਿਆ ਹੈ। ਹਾਲਾਂਕਿ ਲੋਕਾਂ ਦੇ ਵੱਲੋਂ ਸ਼ਖਸ ਨੂੰ ਮੌਕੇ ਤੇ ਕਾਬੂ ਕੀਤਾ ਗਿਆ, ਉਸ ਦੇ ਬਾਅਦ ਪੁਲਿਸ ਦੇ ਹਵਾਲੇ ਕੀਤਾ ਗਿਆ। ਪੁਲਿਸ ਨੇ ਸ਼ਖਸ ਨੂੰ ਗ੍ਰਿਫਤਾਰ ਕਰਕੇ ਉਸ ਦੇ ਬਾਅਦ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਪਰ ਆਪਣੇ ਆਪ ਦੇ ਵਿੱਚ ਖਬਰ ਇਸ ਕਰਕੇ ਹੋਰ ਵੀ ਬਹੁਤ ਵੱਡੀ ਹੋ ਜਾਂਦੀ ਹੈ। ਬਿਲਕੁਲ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਗੁਰੂ ਅਰਜਨ ਨਿਵਾਸ ਸਰਾਂ ਦੇ ਨੇੜੇ ਗੁਟਕਾ ਸਾਹਿਬ ਦੇ ਅੰਗ ਖੰਡਿਤ ਕੀਤੇ ਗਏ ਨੇ। ਗੁਰੂ ਅਰਜਨ ਨਿਵਾਸ ਸਰਾਂ ਦੇ ਬਿਲਕੁਲ ਨੇੜੇ ਇਸ ਬੇਅਦਬੀ ਨੂੰ ਅੰਜਾਮ ਦਿੱਤਾ ਗਿਆ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਦਰਬਾਰ ਸਾਹਿਬ ਦੇ ਬਾਹਰ ਬੇਅਦਬੀ ਨੂੰ ਅੰਜਾਮ ਦਿੱਤਾ ਗਿਆ, ਹੁਣ ਤੱਕ ਦੀ ਕੀ ਕੋਈ ਜਾਣਕਾਰੀ?
ਹਾਂ ਬਿਲਕੁਲ, ਕੱਲ ਦੇਰ ਸ਼ਾਮ ਜੋ ਹੈ ਇਹ ਘਟਨਾ ਵਾਪਰੀ ਸੀ ਔਰ ਮੌਕੇ ਦੇ ਉੱਤੇ ਪੁਲਿਸ ਜੋ ਹੈ ਪਹੁੰਚੀ ਸੀ। ਹਾਲਾਂਕਿ ਜਿਹੜੇ ਉੱਥੇ ਸ਼ਰਧਾਲੂ ਮੌਜੂਦ ਸੀ, ਕਿਉਂਕਿ 6 ਜੂਨ ਨੂੰ ਲੈ ਕੇ ਘੱਲੂਘਾਰਾ ਦਿਵਸ ਦੀ ਜਿਹੜੀ ਤਿਆਰੀਆਂ ਨੇ, ਪੁਲਿਸ ਫੋਰਸ ਵੀ ਉੱਥੇ ਤੈਨਾਤ ਹੁੰਦੀ ਹੈ ਔਰ 1 ਜੂਨ ਤੋਂ ਲੈ ਕੇ 6 ਜੂਨ ਤੱਕ ਇਹ ਜਿਹੜਾ ਸ਼ਹੀਦੀ ਹਫ਼ਤੇ ਦੇ ਤੌਰ ਤੇ ਔਰ ਸੋਗਮਈ ਹਫ਼ਤੇ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ, ਤਾਂ ਉੱਥੇ ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਹੈ ਪਹੁੰਚਦੀ ਹੈ। ਤਾਂ ਸੰਗਤ ਨੇ ਜਦੋਂ ਇੱਕ ਸ਼ਖਸ ਨੂੰ ਦੇਖਿਆ ਕਿ ਉਸ ਵੱਲੋਂ ਇਸ ਤਰੀਕੇ ਦੇ ਨਾਲ ਗੁਟਕਾ ਸਾਹਿਬ ਦੀ ਜਿਹੜੀ ਬੇਅਦਬੀ ਹੈ, ਉਸਦੇ ਅੰਗ ਜਿਹੜੇ ਨੇ ਉਹ ਪਾੜ ਕੇ ਉੱਥੇ ਸੁੱਟੇ ਜਾ ਰਹੇ ਨੇ, ਤਾਂ ਤੁਰੰਤ ਉਸ ਨੂੰ ਕਾਬੂ ਕੀਤਾ ਗਿਆ। ਹਾਲਾਂਕਿ ਇਹ ਜਿਹੜਾ ਸ਼ਖਸ ਕਾਬੂ ਕੀਤਾ ਗਿਆ, ਇਹ ਵੀ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਦੱਸਿਆ ਜਾ ਰਿਹਾ ਔਰ ਇਸ ਦੀ ਦਿਮਾਗੀ ਹਾਲਤ ਨੂੰ ਲੈ ਕੇ ਹਾਲੇ ਇੱਕ ਸਵਾਲ ਬਹੁਤ ਵੱਡਾ ਖੜਾ ਹੋ ਰਿਹਾ ਕਿ ਕੀ ਇਹਨੇ ਜਾਣਬੁੱਝ ਕੇ ਕੀਤਾ ਜਾਂ ਇਸ ਦੀ ਦਿਮਾਗੀ ਹਾਲਤ ਖਰਾਬ ਹੈ, ਮਾਨਸਿਕ ਤੌਰ ਤੇ ਇਹ ਬਿਮਾਰ ਹੈ, ਤਾਂ ਉਸ ਦੀ ਹਾਲੇ ਜਾਂਚ ਕੀਤੀ ਜਾ ਰਹੀ ਹੈ। ਪਰ ਫਿਲਹਾਲ ਪੁਲਿਸ ਵੱਲੋਂ ਇਸ ਨੂੰ ਕਾਬੂ ਕੀਤਾ ਗਿਆ। ਮੌਕੇ ਤੇ ਜਿਹੜੇ ਪੁਲਿਸ ਅਧਿਕਾਰੀ ਪਹੁੰਚੇ ਸੀ, ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਅਸੀਂ ਬਹੁਤ ਜਲਦ ਇਸ ਦੇ ਖਿਲਾਫ ਸਭ ਤੋਂ ਪਹਿਲਾਂ ਇੱਕ ਜਿਹੜੀ FIR ਹੈ ਉਹ ਦਰਜ ਕੀਤੀ ਜਾਏਗੀ, ਉਸ ਤੋਂ ਬਾਅਦ ਗੰਭੀਰਤਾ ਦੇ ਨਾਲ ਇਸ ਦੀ ਜਾਂਚ ਕਰਕੇ ਫਿਰ ਖੁਲਾਸਾ ਕੀਤਾ ਜਾਏਗਾ ਕਿ ਆਖਿਰਕਾਰ ਇਸ ਵੱਲੋਂ ਇਹ ਜੋ ਕੁਝ ਵੀ ਕੀਤਾ ਗਿਆ, ਇਸ ਦੇ ਪਿੱਛੇ ਅਸਲ ਵਜ੍ਹਾ ਕੀ ਹੈ, ਕਿ ਇਸ ਨੇ ਇਹ ਜਾਣਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ 6 ਜੂਨ ਨੂੰ ਲੈ ਕੇ ਪਹਿਲਾਂ ਤੋਂ ਹੀ ਉੱਥੇ ਸਾਰੇ ਪਾਸੇ ਜਿਹੜੀ ਹੈ ਚੱਪੇ ਚੱਪੇ ਤੇ ਪੁਲਿਸ ਫੋਰਸ ਵੀ ਤੈਨਾਤ ਹੁੰਦੀ ਹੈ। ਪਰ ਇੱਕ ਇਹ ਸਵਾਲ ਜ਼ਰੂਰ ਹੋ ਰਿਹਾ ਕਿ ਪੁਲਿਸ ਫੋਰਸ ਵੀ ਇੰਨੀ ਵੱਡੀ ਤਾਦਾਦ ਦੇ ਵਿੱਚ ਉੱਥੇ ਤੈਨਾਤ ਸੀ, ਪਰ ਫਿਰ ਵੀ ਇਹ ਜਿਹੜੀ ਘਟਨਾ ਉੱਥੇ ਵਾਪਰ ਜਾਂਦੀ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਕਿ ਉੱਥੇ ਜਿਹੜੇ ਲੋਕ ਉੱਥੇ ਮੌਜੂਦ ਸੀ ਸ਼ਰਧਾਲੂ, ਉਹਨਾਂ ਨੇ ਤੁਰੰਤ ਇਸ ਨੂੰ ਜੋ ਹੈ ਕਾਬੂ ਕੀਤਾ। ਜਿੱਦਾਂ ਹੀ ਪਤਾ ਲੱਗਿਆ ਪੁਲਿਸ ਵੀ ਉੱਥੇ ਪਹੁੰਚੀ ਔਰ ਪੁਲਿਸ ਨੇ ਪਹੁੰਚ ਕੇ ਜਿਹੜੀ ਆਪਣੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਂਦੀ ਹੈ। ਜੀ ਪਰਮਿੰਦਰ।
ਰਾਜੀਵ, ਇਹ ਕਿੰਨੇ ਕੁ ਵਜੇ ਦੀ ਪੂਰੀ ਘਟਨਾ ਹੈ ਜਦੋਂ ਇਹ ਅੰਜਾਮ ਦਿੱਤਾ ਗਿਆ ਇਸ ਸ਼ਖਸ ਦੇ ਵੱਲੋਂ?
ਦੇਖੋ, ਰਾਤ 10 ਵਜੇ ਦੇ ਆਸ-ਪਾਸ ਇਸ ਦੀ ਜਾਣਕਾਰੀ ਜਿਹੜੀ ਹੈ ਉਹ ਸਾਡੇ ਤੱਕ ਵੀ ਪਹੁੰਚੀ ਸੀ ਔਰ ਪੁਲਿਸ ਵੀ ਮੌਕੇ ਤੇ ਉਸ ਵੇਲੇ ਮੌਜੂਦ ਸੀ। ਤਾਂ ਰਾਤ ਨੂੰ ਇਸ ਜਿਹੜੀ ਘਟਨਾ ਵਾਪਰੀ, ਇਸ ਨੂੰ ਲੈ ਕੇ ਹਰ ਕਿਸੇ ਦੇ ਮਨ ਦੇ ਵਿੱਚ ਗੁੱਸਾ ਵੀ ਸੀ ਔਰ ਲੋਕਾਂ ਵੱਲੋਂ ਜਦੋਂ ਇਸ ਸ਼ਖਸ ਨੂੰ ਫੜਿਆ ਗਿਆ ਤਾਂ ਲਾਜ਼ਮੀ ਤੌਰ ਤੇ ਇਸ ਦੀ ਜਿਹੜੀ ਮਾਰਕੁਟਾਈ ਵੀ ਹੈ ਉਹ ਕੀਤੀ ਗਈ। ਪਰ ਬਾਅਦ ਦੇ ਵਿੱਚ ਜਦੋਂ ਪੁਲਿਸ ਉੱਥੇ ਪਹੁੰਚਦੀ ਹੈ ਤਾਂ ਫਿਰ ਇਸ ਨੂੰ ਪੁਲਿਸ ਜੋ ਹੈ ਆਪਣੇ ਨਾਲ ਲੈ ਜਾਂਦੀ ਹੈ। ਇਸ ਨੂੰ ਜਿਹੜਾ ਕਿਹਾ ਜਾ ਰਿਹਾ ਕਿ ਸਖਤੀ ਦੇ ਨਾਲ ਇਸ ਦੇ ਕੋਲ ਪੁੱਛਗਿੱਛ ਕੀਤੀ ਜਾਏਗੀ ਔਰ ਜਿਹੜੇ ACP ਉੱਥੇ ਪਹੁੰਚੇ ਸੀ ਜਸਰੂਪ ਕੌਰ ਬਾਠ, ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਹੁਣ ਇਹ ਸ਼ਖਸ ਜੋ ਹੈ ਪੁਲਿਸ ਦੇ ਕੋਲ ਹੈ, ਪੁਲਿਸ ਦੇ ਕਬਜ਼ੇ ਦੇ ਵਿੱਚ ਹੈ ਔਰ ਇਸ ਦੇ ਨਾਲ ਹੁਣ ਗੰਭੀਰਤਾ ਦੇ ਨਾਲ ਅਸੀਂ ਜਾਂਚ ਕਰਾਂਗੇ ਔਰ ਜਾਂਚ ਤੋਂ ਬਾਅਦ ਖੁਲਾਸਾ ਕਰਾਂਗੇ। ਔਰ ਨਾਲ ਦੀ ਨਾਲ ਉਹਨਾਂ ਨੇ ਵੀ ਜ਼ਿਕਰ ਕੀਤਾ ਸੀ ਕਿ ਅਸੀਂ ਇਸ ਮਾਮਲੇ ਦੀ ਜਿਹੜੀ FIR ਦਰਜ ਕਰਕੇ ਉਸ ਤੋਂ ਬਾਅਦ ਜੋ ਵੀ ਅਗਲੀ ਕਾਰਵਾਈ ਬਣਦੀ ਹੋਏਗੀ ਉਹ ਕੀਤੀ ਜਾਏਗੀ। ਜੀ ਪਰਮਿੰਦਰ।
ਠੀਕ ਹੈ ਜੀ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਕਿੱਥੇ ਕਿ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ। ਸ੍ਰੀ ਦਰਬਾਰ ਸਾਹਿਬ ਦੇ ਨੇੜੇ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਸ਼ਖਸ ਦੇ ਵੱਲੋਂ ਗੁਟਕਾ ਸਾਹਿਬ ਦੇ ਅੰਗ ਖੰਡਿਤ ਕੀਤੇ ਗਏ ਨੇ। ਗੁਰੂ ਅਰਜਨ ਨਿਵਾਸ ਸਰਾਂ ਦੇ ਨੇੜੇ ਪੂਰੀ ਬੇਅਦਬੀ ਹੁੰਦੀ ਹੈ। ਲੋਕਾਂ ਦੇ ਵੱਲੋਂ ਹਾਲਾਂਕਿ ਮੌਕੇ ਤੇ ਇਸ ਮੁਲਜ਼ਮ ਨੂੰ ਕਾਬੂ ਕੀਤਾ ਜਾਂਦਾ, ਪੁਲਿਸ ਮੌਕੇ ਤੇ ਪਹੁੰਚਦੀ ਹੈ, ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ। ਹਾਲਾਂਕਿ ਵੀ ਜ਼ਰੂਰ ਸਵਾਲ ਹੈ ਕਿ ਜਿੱਥੇ ਸਾਕਾ ਨੀਲਾ ਤਾਰਾ ਵਾਲਾ ਪੂਰਾ ਹਫਤਾ ਚੱਲ ਰਿਹਾ ਤੇ ਇਸ ਦੇ ਵਿਚਾਲੇ ਸੁਰੱਖਿਆ ਦੇ ਪੁਖਤਾ ਬੰਦੋਬਸਤ ਹੁੰਦੇ ਨੇ। ਹਰ ਸਾਲ ਹੀ ਸ੍ਰੀ ਦਰਬਾਰ ਸਾਹਿਬ ਦੇ ਨੇੜੇ ਸੁਰੱਖਿਆ ਦੀ ਵੱਡੀ ਗਿਣਤੀ ਦੇ ਵਿੱਚ ਤਾਇਨਾਤੀ ਕੀਤੀ ਜਾਂਦੀ ਹੈ, ਪਰ ਇਸ ਦੇ ਵਿਚਾਲੇ ਇਸ ਮੁਲਜ਼ਮ ਦੇ ਵੱਲੋਂ ਇਸ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਜਾਂਚ ਦਾ ਵਿਸ਼ਾ ਹੈ ਕਿ ਆਖਰਕਾਰ ਕਿਸ ਮਨਸ਼ਾ ਦੇ ਨਾਲ ਆਇਆ ਸੀ, ਉਸ ਦਾ ਆਖਰਕਾਰ ਇਹ ਮਕਸਦ ਕੀ ਸੀ, ਇਸ ਦੇ ਪਿੱਛੇ ਲਗਾਤਾਰ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ।
ਇੱਥੇ ਸਾਨੂੰ ਪਤਾ ਚੱਲਿਆ ਸੀ ਕਿ ਇੱਕ ਵਿਅਕਤੀ ਹੈ, ਉਹਨੇ ਗੁਟਕਾ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। ਇੰਨੀ ਦੇਰ ਨੂੰ ਉਹਨੂੰ ਲੋਕਾਂ ਨੇ ਉਹਨੂੰ ਫੜ ਲਿਆ, ਉਹਦੇ ਨਾਲ ਕੁੱਟਮਾਰ ਕੀਤੀ ਗਈ ਤਾਂ ਉਹਨੂੰ ਹੈਂਡਓਵਰ ਕਰਤਾ। ਤਾਂ ਫਿਰ ਬਿਆਨ ਲਿਖ ਕੇ ਅਸੀਂ ਉਹ ਪਰਚਾ ਦਰਜ ਕੀਤਾ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਕੀ ਨਾਂ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਹੈ?
ਅਜੇ ਉਹ ਪਤਾ ਕਰ ਰਹੇ ਹਾਂ ਜੀ। ਅਸੀਂ FIR register ਕਰ ਰਹੇ ਹਾਂ ਜੀ, ਉਹ ਬੰਦੇ ਦੀ ਅਰੈਸਟ ਪਾਵਾਂਗੇ, ਅੱਗੇ ਜੋ ਬਣਦੀ ਲੋੜੀਂਦੀ ਕਾਰਵਾਈ ਅਸੀਂ ਕਰ।